ਬਾਰਿਸ਼ ਨੇ ਸਵੇਰ ਦੀਆਂ ਲਾਈਆਂ ਹੋਈਆਂ ਲਹਿਰਾਂ, ਜੋ ਕਿ ਸਵੇਰ ਦੀ ਤਿੰਨ ਵਜੇ ਦੀ ਪੈ ਰਹੀ ਆ। ਵਿੱਚ ਬਸ ਕੁਛ ਕੁਛ ਕੁ ਮਿੰਟਾਂ ਲਈ ਘਟੀ ਸੀ, ਫੇਰ ਵਾਪਸ ਉਹੀ ਮਾਹੌਲ। ਰਾਤ ਤੇ ਤੋਂ ਜ਼ਿਆਦਾ ਤੇਜ਼ ਸੀ ਬਾਰਿਸ਼ ਜਿਹੜੀ ਸਵੇਰੇ ਤੜਕੇ ਪਈ। ਬੱਦਲ ਪੂਰੇ ਘੁਲ ਮਿਲ ਚੁੱਕੇ ਆ। ਉਹ ਪਿੱਛੇ ਸਫੈਦੇ ਆ, ਨਜ਼ਰ ਨਹੀਂ ਆ ਰਿਹਾ ਚੱਜ ਨਾਲ। ਇੱਕ ਤਾਂ ਜ਼ੂਮ ਕੀਤਾ ਤਾਂ ਵੀ ਬਹੁਤ ਘੱਟ ਦਿਖ ਰਹੇ ਜੀ ਮੀਂਹ ਦਾ ਕਰਕੇ। ਮੌਸਮ ਪੂਰਾ ਬੱਦਲ ਪੂਰਾ ਘੁਲਿਆ ਮਿਲਿਆ ਪਿਆ। ਤੂੰ ਬਣਾ ਸ਼ੁਰੂ ਕਰ।
ਰਾਤ ਨੂੰ ਪਾਣੀ ਡਾਲਿਆ, ਇਹਨੂੰ ਬੰਨ ਦੇਵਾਂ ਜੀ? ਗਾਂ ਜੀ ਨੂੰ ਬੰਨ ਦੇਵਾਂ।
ਬਾਹਰ ਮੀਂਹ ਪੈ ਰਿਹਾ ਸੀ, ਇਸ ਕਰਕੇ ਅਸੀਂ ਅੰਦਰ ਛੋਟੇ ਚੁੱਲ੍ਹੇ ਦੇ ਉੱਤੇ ਅੱਜ ਕੀਤੀ ਕਾਰਵਾਈ। ਇਹ ਮੀਂਹ ਵੀ ਪੈਂਦਾ ਜੋਰਾਂ ਸ਼ੋਰਾਂ ਦਾ। ਮਾਲ ਪੂੜੇ।
ਕੀ ਬਾਤ ਹੈ?
ਲਓ ਜੀ, ਅੱਜ ਬਣਾਏ ਅਸੀਂ ਮਾਲ ਪੂੜੇ, ਖੀਰ ਪੂੜੇ, ਸੌਣ ਮਹੀਨੇ ਦੇ ਸਪੈਸ਼ਲ ਮਾਲ ਪੂੜੇ। ਲਓ ਜੀ, ਨਾਲ ਬਣਾਈ ਹੋਈ ਆ ਅਸੀਂ ਖੀਰ, ਖੀਰ ਪੂੜੇ, ਗਰਮਾ ਗਰਮ ਖੀਰ ਭਾਫਾਂ ਮਾਰਦੀ ਹੋਈ।
ਲਓ ਜੀ, ਸੌਣ ਮਹੀਨੇ ਤਕਰੀਬਨ ਤਕਰੀਬਨ ਸਾਰਿਆਂ ਦੇ ਘਰਾਂ 'ਚ ਹੀ ਬਣਦੀ ਇਹ ਖੀਰ ਪੂੜੇ।
ਮਹਾਮਾਈ ਖੁਸ਼ ਹੋ ਜਾਂਦੀ ਹੈ।
ਸੌਣ ਮਹੀਨੇ ਅੱਗੇ ਗਾਂਹ ਮਾਤਾ ਦੇ ਮੇਲੇ ਸਟਾਰਟ ਆ ਪੱਚੀ ਤਰੀਕ ਤੋਂ। ਮਾਲ ਪੂੜੇ ਬਈ ਬਣਦੇ ਹੋਏ ਪੂੜੇ ਤੇ ਨਾਲ ਖੀਰ, ਟੇਸਟੀ ਟੇਸਟੀ। ਦੇਖੋ ਵੀ, ਕਰੋ ਚੈੱਕ, ਸਵਾਦ ਸਾਰੇ ਹੀ ਬਣਦੇ ਆ। ਸੌਣ ਮਹੀਨੇ ਦੀ ਸਪੈਸ਼ਲ ਡਿਸ਼। ਲਓ ਜੀ, ਆ ਗਿਆ ਜੀ ਬਣ ਕੇ ਮਾਲ ਪੂੜੇ, ਬੜੇ ਟੇਸਟੀ ਟੇਸਟੀ ਮਾਲ ਪੂੜੇ।